ਤਸਵੀਰਾਂ ਘੋਨੇਵਾਲਾ ਧੂਸੀ ਬੰਨ੍ਹ ਦੀਆਂ ਹਨ, ਜਿੱਥੇ ਕਿ ਸੰਤ ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲਿਆਂ ਵੱਲੋਂ ਧੂਸੀ ਦਾ ਬੰਨ ਪੂਰਨ ਲਈ ਕਾਰ ਸੇਵਾ ਕੀਤੀ ਜਾ ਰਹੀ ਸੀ ਤੇ ਵੱਡੀ ਗਿਣਤੀ ਵਿੱਚ ਇੱਥੇ ਸੰਗਤਾਂ ਜਿਹੜੀਆਂ ਉਹ ਬੰਨ ਪੂਰ ਰਹੀਆਂ ਸਨ ਅਤੇ ਇਸ ਦੇ ਨਾਲ ਹੀ ਵੱਡੀ ਗਿਣਤੀ ਵਿੱਚ ਟਰੈਕਟਰ ਟਰਾਲੀਆਂ ਤੋਂ ਇਲਾਵਾ JCB ਮਸ਼ੀਨਾਂ ਅਤੇ ਹਾਈਡਰਾ ਕਰੇਨਾਂ ਵੀ ਧੂਸੀ ਦਾ ਬੰਨ ਪੂਰ ਰਹੀਆਂ ਸਨ ਤੇ ਅਚਾਨਕ ਧੂਸੀ ਦਾ ਬੰਨ ਪੂਰਦਿਆਂ ਇੱਕ ਕ੍ਰੇਨ ਨਜ਼ਦੀਕ ਡੂੰਘੇ ਪਾਣੀ ਵਿੱਚ ਜਾ ਡਿੱਗੀ, ਜਿਸ ਦੇ ਨਾਲ ਕ੍ਰੇਨ ਪਾਣੀ 'ਚ ਡੁੱਬ ਗਈ ਅਤੇ ਬੜੀ ਮੁਸ਼ੱਕਤ ਤੋਂ ਬਾਅਦ ਕ੍ਰੇਨ ਨੂੰ ਬਾਹਰ ਕੱਢਿਆ ਗਿਆ, ਜਦਕਿ ਕ੍ਰੇਨ ਦਾ ਡਰਾਈਵਰ ਨੇ ਛਾਲ ਮਾਰ ਕੇ ਆਪਣੀ ਮਸਾਂ ਜਾਨ ਬਚਾਈ ਹੈ। ਤੁਹਾਨੂੰ ਇੱਕ ਵਾਰ ਫਿਰ ਤਸਵੀਰਾਂ ਦਿਖਾ ਰਹੇ ਹਾਂ ਕਿ ਜੋ ਘੋਨੇਵਾਲਾ ਧੂਸੀ ਬੰਨ ਨੂੰ ਪੂਰਨ ਲਈ ਇੱਥੇ ਇੱਕ ਕ੍ਰੇਨ ਲਗਾਈ ਗਈ ਸੀ ਅਤੇ ਇਸ ਕ੍ਰੇਨ ਨਾਲ ਉਸ ਵੇਲੇ ਹਾਦਸਾ ਵਾਪਰ ਗਿਆ ਜਦੋਂ ਇਹ ਕ੍ਰੇਨ ਧੂਸੀ ਬੰਨ ਪੂਰ ਰਹੀ ਸੀ ਤਾਂ ਅਚਾਨਕ ਥੱਲਿਓਂ ਮਿੱਟੀ ਖਿਸਕਣ ਨਾਲ ਕ੍ਰੇਨ ਹੇਠਾਂ ਡੂੰਘੇ ਪਾਣੀ ਵਿੱਚ ਡੁੰਮ ਵਿੱਚ ਜਾ ਡਿੱਗੀ ਅਤੇ ਬੜੀ ਮੁਸ਼ੱਕਤ ਦੇ ਬਾਅਦ ਕ੍ਰੇਨ ਨੂੰ ਬਾਹਰ ਕੱਢਿਆ ਗਿਆ, ਜਦਕਿ ਡਰਾਈਵਰ ਨੇ ਛਾਲ ਮਾਰ ਕੇ ਆਪਣੀ ਜਾਨ ਬਚਾਈ।
ਬਾਬਾ ਜੀ ਕੇ ਗੁਰੂ ਕੇ ਬਾਗ ਵਾਲੇ ਜੋ ਸੇਵਾ ਚੱਲ ਰਹੀ ਹੈ ਸਾਡੇ ਪਿੰਡ ਘੋਨੇਵਾਲ। ਹਾਂਜੀ। ਪੋਕਲੈਨ ਜਿਹੜੀ ਹੈ ਇੱਕ ਪਾਣੀ ਦੇ ਵਿੱਚ, ਪਾਣੀ ਇੱਥੇ ਬਹੁਤ ਡੂੰਘਾ ਵਾ। ਹਾਂਜੀ। ਤੇ ਥੱਲੇ ਡਿੱਗ ਪਈ ਆ। ਹਾਂਜੀ। ਆਹ ਪੰਜਾਬ ਸਰਕਾਰ ਹੁਣੇ ਹੀ ਆਪਣਾ ਸਾਡੇ ਕੈਪਟਨ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਜੀ ਦਾ ਹੁਣੇ ਫੋਨ ਆਇਆ ਸੀ। ਹਾਂਜੀ। ਉਹਨਾਂ ਨੂੰ ਹੁਣੇ ਇਮੀਡੀਏਟ ਪਤਾ ਲੱਗਾ ਸੀ ਵੀ ਬਾਬਾ ਜੀ ਦੀ ਮਸ਼ੀਨ ਡਿੱਗ ਪਈ ਆ। ਤੇ ਉਹ ਕਹਿ ਰਹੇ ਸੀ ਵੀ ਮੈਂ ਬਸ ਹੁਣੇ ਹੀ ਆਪਣਾ ਕੋਈ ਅਮਲਾ ਫੈਲਾ ਲੈ ਕੇ ਜਿਹੜਾ ਵਾ ਸਾਰਾ ਮੈਂ ਉੱਥੇ ਪਹੁੰਚਦਾ ਜੀ। ਹਾਂਜੀ। ਤੇ ਬੇਨਤੀ ਵੀ ਉਹਨਾਂ ਨੂੰ ਵੀ ਬਾਬਾ ਜੀ ਬਹੁਤ ਸੇਵਾ ਕਰ ਰਹੇ ਨੇ। ਹਾਂਜੀ। ਤੇ ਇਹ ਵੀ ਆਪਾਂ ਮਸ਼ੀਨ ਕਢਾਉਣ 'ਚ ਚਾਹੇ ਕੋਈ ਆਪਣਾ ਕੋਈ ਲਿਆ ਕੇ ਵੱਡਾ ਹਾਈਡਰਕ, ਉਹਨੂੰ ਇਹ ਬਾਬਾ ਜੀ ਦੀ ਜਿਹੜੀ ਮਸ਼ੀਨ ਵਿੱਚੋਂ ਕੱਢੀ ਜਾਵੇ ਤਾਂ ਕਿ ਗਾਂਹ ਜਿਹੜੀ ਸੇਵਾ ਚੱਲ ਸਕੇ ਜੀ।
ਬਾਬਾ ਸਤਨਾਮ ਸਿੰਘ ਜੀ ਧੁੱਸੀ ਬੰਨ੍ਹ ਦੀ ਸੇਵਾ ਕਰਵਾ ਰਹੇ ਨੇ। ਹਾਂਜੀ। ਇੱਥੇ ਪੋਕਲੈਨ ਜਿਹੜੀ ਉੱਥੇ ਸੇਵਾ ਕਰਦਿਆਂ ਪਾਣੀ 'ਚ ਡਿੱਗ ਪਈ ਆ। ਹਾਂਜੀ। ਉਹਨੂੰ ਜਲਦੀ ਤੋਂ ਜਲਦੀ ਸਰਕਾਰ ਨੂੰ ਬੇਨਤੀ ਹੈ ਬਾਹਰ ਨਿਕਾਲਿਆ ਜਾਵੇ ਤੇ ਅਸੀਂ ਉਹਨਾਂ ਦੇ ਧੰਨਵਾਦੀ ਹੋਵਾਂਗੇ ਜੀ।